ਸਿੱਧ ਬੋਲਨ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵੱਡਾ ਪੁਰਖ ਪ੍ਰਗਟਿਆ, ਵੱਡਾ ਪੁਰਖ ਪ੍ਰਗਟਿਆ, ਕਲ ਜੁਗ ਅੰਦਰ ਜੋਤ ਜਗਾਈ, ਕਲ ਜੁਗ ਅੰਦਰ ਜੋਤ ਜਗਾਈ। ਧੰਨ ਨਾਨਕ ਤੇਰੀ ਵੱਡੀ ਕਮਾਈ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਹਰ ਕਿਸੇ ਨੂੰ ਇਹ ਗੱਲ ਬਹੁਤ ਹੀ ਅਜੀਬ ਅਤੇ ਬਹੁਤਿਆਂ ਨੂੰ ਬੁਰੀ ਵੀ ਲੱਗੀ ਹੋਵੇਗੀ। ਭਾਰਤ ਦੀ ਵਰਨ ਵਿਵਸਥਾ, ਜਿਸ ਨੂੰ ਅੰਗਰੇਜ਼ਾਂ ਨੇ ਉੱਨੀਵੀਂ ਸਦੀ ਦੇ ਪਹਿਲੇ ਦੋ ਦਸ਼ਕਾਂ ਵਿੱਚ ਜਾਤੀ ਵਿਵਸਥਾ ਵਿੱਚ ਬਦਲ ਦਿੱਤਾ ਸੀ, ਉਸ ਦੇ ਵਿਰੋਧੀਆਂ, ਖਾਸ ਕਰਕੇ ਕਾਸਟ ਕਰਕੇ ਨਫ਼ਰਤ ਕਰਨ ਵਾਲਿਆਂ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਹੋਵੇਗੀ। ਪਰ ਸ਼ੋਸ਼ਣ ਭਾਵੇਂ ਧਰਮ ਦੇ ਨਾਂ ਤੇ ਹੋਵੇ, ਜਾਤਾਂ ਪਾਤਾਂ ਦੇ ਨਾਂ ਤੇ ਹੋਵੇ ਜਾਂ ਫਿਰ ਕਿਸੇ ਹੋਰ ਵੀ ਤਰ੍ਹਾਂ, ਜਦੋਂ ਸ਼ੋਸ਼ਣ ਕੀਤਾ ਜਾਂਦਾ ਹੈ ਤਾਂ ਇਸ ਨੂੰ ਬੁਰਾ ਡੈਵਲ ਹੈਬਿਟ ਮੰਨਣਾ ਚਾਹੀਦਾ ਹੈ, ਸ਼ੈਤਾਨੀ ਕੰਮ। ਅੱਜ ਦੀ ਵੀਡੀਓ ਵਿੱਚ ਇਹਨਾਂ ਹੀ ਕੁਝ ਵਿਸ਼ਿਆਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸਾਡੀ ਅੱਜ ਦੀ ਵੀਡੀਓ ਦਾ ਕੇਂਦਰ ਬਿੰਦੂ ਹੈ ਸ਼ੋਸ਼ਣ। ਸਾਡੇ ਸਮਾਜ ਵਿੱਚ ਧਰਮ ਦੇ ਨਾਂ ਤੇ ਸਭ ਤੋਂ ਵੱਧ ਸ਼ੋਸ਼ਣ ਕੀਤਾ ਜਾਂਦਾ ਹੈ। ਭਾਰਤ ਹੀ ਕਿਉਂ, ਦੁਨੀਆ ਦੇ ਹਰ ਖਿੱਤੇ ਵਿੱਚ ਧਰਮ ਦੇ ਨਾਂ ਉੱਪਰ ਸ਼ੋਸ਼ਣ ਹੁੰਦਾ ਹੈ। ਸਨਾਤਨ ਧਰਮ ਵਿੱਚ ਬਹੁਤ ਹੱਦ ਤੱਕ ਧਰਮ ਦਾ ਮਤਲਬ ਆਪਣੇ ਫਰਜ਼ਾਂ ਨੂੰ ਪੂਰੇ ਕਰਨਾ, ਪਰਿਵਾਰਕ ਫਰਜ਼, ਸਮਾਜਿਕ ਫਰਜ਼, ਬਸ ਇਹ ਹੀ ਧਰਮ ਮੰਨਿਆ ਜਾਂਦਾ ਹੈ। ਅਧਿਆਤਮ ਇੱਕ ਅੱਡ ਵਿਸ਼ਾ ਹੁੰਦਾ ਹੈ ਦੋਸਤੋ। ਸਨਾਤਨੀਆਂ ਨੇ ਆਪਣਾ ਜੀਵਨ ਚਾਰ ਪੜਾਵਾਂ ਵਿੱਚ ਵੰਡਿਆ ਹੋਇਆ ਸੀ। ਬਾਲ ਮਤਲਬ ਬਚਪਨ, ਫਿਰ ਜਵਾਨ ਹੋਣ ਤੇ ਫਿਰ ਗ੍ਰਸਥ ਜੀਵਨ, ਫਿਰ ਵਾਨਪ੍ਰਸਥ ਅਤੇ ਅੰਤ ਵਿੱਚ ਸੰਨਿਆਸ। ਇਹ ਪ੍ਰੈਕਟਿਸ ਲਗਭਗ ਸਮਾਜ ਦੇ ਸਾਰੇ ਵਰਗ ਹੀ ਕਰਦੇ ਸਨ। ਵਾਨਪ੍ਰਸਥ ਵਿੱਚ ਦੋਸਤੋ ਅਧਿਆਤਮ ਵੱਲ ਤੁਰਨਾ ਹੁੰਦਾ ਸੀ, ਗਿਆਨ ਸੰਯਮ ਆਦਿ ਹੁੰਦਾ ਸੀ ਅਤੇ ਸੰਨਿਆਸ। ਚਲੋ ਦੋਸਤੋ, ਇਹਨਾਂ ਵਿਸ਼ਿਆਂ ਦਾ ਵਿਸਤਾਰ ਛੱਡਦੇ ਹਾਂ। ਪਰ ਹੌਲੀ ਹੌਲੀ, ਖਾਸ ਕਰ ਜਦੋਂ ਅੱਠਵੀਂ ਦਸਵੀਂ ਸ਼ਤਾਬਦੀ ਵਿੱਚ ਇਸਲਾਮਿਕ ਹਮਲਾਵਰਾਂ ਦੇ ਹਮਲੇ ਸ਼ੁਰੂ ਹੋ ਗਏ ਸਨ ਭਾਰਤ ਉੱਪਰ, ਬਾਰ੍ਹਵੀਂ ਅਤੇ ਤੇਰ੍ਹਵੀਂ ਸਦੀ ਤੋਂ ਬਾਅਦ ਦੋਸਤੋ, ਜਦੋਂ ਗੁਲਾਮ ਵੰਸ਼ ਅਤੇ ਖਿਲਜੀਆਂ ਦਾ ਰਾਜ ਰਿਹਾ ਭਾਰਤ ਉੱਪਰ, ਉਹਨਾਂ ਦੀ ਸੰਸਕ੍ਰਿਤੀ, ਰੀਤੀ ਰਿਵਾਜ ਵੀ ਭਾਰਤੀ ਸਮਾਜ ਦੇ ਉੱਪਰ ਆਪਣਾ ਅਸਰ ਵਿਖਾਉਣ ਲੱਗ ਪਏ ਸਨ। ਦੋਸਤੋ, ਹਮੇਸ਼ਾ ਤੋਂ ਹੀ ਇਲਾਈਟ ਵਰਗ, ਸ਼ਾਸਕ ਵਰਗ ਦਾ ਸਮਾਜ ਉੱਤੇ ਬਹੁਤ ਪ੍ਰਭਾਵ ਪੈਂਦਾ ਹੈ। ਉਹਨਾਂ ਦੀ ਰੀਸ, ਉਹਨਾਂ ਵਰਗਾ ਬਣਨ ਦੀ ਭਾਵਨਾ ਬਾਕੀ ਸਮਾਜ ਵਿੱਚ ਰਹਿੰਦੀ ਹੀ ਹੈ। ਅੱਜ ਤਾਂ ਇਹ ਪ੍ਰਵਰਤੀ ਸਾਡੇ ਪੰਜਾਬ ਨੂੰ ਤਬਾਹੀ ਵੱਲ ਲਿਜਾ ਰਹੀ ਹੈ, ਸਾਡੇ ਸਮਾਜ ਨੂੰ ਬਰਬਾਦ ਕਰ ਰਹੀ ਹੈ। ਗਰੀਬ ਘਰਾਂ ਦੇ ਕਾਕੇ ਗਰੀਬ ਘਰਾਂ ਦੇ ਕਾਕੇ ਗਰੀਬੀ ਨਾਲ ਲੜਨ ਜੂਝਣ ਦੀ ਥਾਂ, ਇਲਾਈਟ ਕਲਾਸ ਵਰਗਾ ਜੀਵਨ ਜਿਊਣ ਲਈ ਮਿਹਨਤ ਕਰਨ ਦੀ ਥਾਂ ਲੁੱਟਾਂ ਖੋਹਾਂ, ਡਰੱਗ, ਗੈਂਗਸਟਰਵਾਦ, ਇਹਨਾਂ ਚੱਕਰਾਂ ਵਿੱਚ ਪਏ ਹੋਏ ਹਨ। ਬਿਨਾਂ ਯੋਗਤਾ ਕੁਝ ਬਿਨਾਂ ਯੋਗਤਾ ਕੁਝ ਪਾਉਣ ਦੀ ਇੱਛਾ ਦੋਸਤੋ ਇਨਸਾਨ ਨੂੰ ਗਲਤ ਰਾਹੇ ਲੈ ਜਾਂਦੀ ਹੈ। ਧਰਮ ਕੁਰਾਹੇ ਪੈਣ ਤੋਂ ਬਚਾ ਸਕਦਾ ਸੀ, ਪਰ ਮੁਗਲਾਂ ਦੇ ਕਾਲ ਤੱਕ ਪਹੁੰਚਦੇ ਪਹੁੰਚਦੇ ਦੋਸਤੋ ਭਾਰਤੀ ਸਮਾਜ ਆਪਣੀ ਮੂਲ ਪਰੰਪਰਾ ਤੋਂ ਬੁਰੀ ਤਰ੍ਹਾਂ ਟੁੱਟ ਚੁੱਕਾ ਸੀ। ਹੁਣ ਘਰ ਘਰ ਮੀਆਂ ਮੀਆਂ ਹੋਣ ਲੱਗੀ ਸੀ। ਧਰਮ ਪੰਖ ਲਗਾ ਕੇ ਉਸ ਵੇਲੇ ਤੱਕ ਉੱਡ ਚੁੱਕਾ ਸੀ। ਇਹ ਤਾਂ ਦੋਸਤੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਕਿਰਪਾ ਮੰਨਣੀ ਚਾਹੀਦੀ ਹੈ, ਜਿਨ੍ਹਾਂ ਨੇ ਫੇਰ ਤੋਂ ਧਰਮ ਦੀ ਸਥਾਪਨਾ ਕੀਤੀ। ਉਦੋਂ ਤੱਕ ਧਰਮ ਸ਼ੋਸ਼ਣ ਦਾ ਸਾਧਨ ਬਣ ਚੁੱਕਾ ਸੀ। ਇੱਕ ਵਰਗ ਦੂਜੇ ਦਾ ਸ਼ੋਸ਼ਣ ਕਰਨ ਲੱਗ ਪਿਆ ਸੀ। ਬ੍ਰਾਹਮਣ ਤਪਸਵੀ ਜੀਵਨ, ਗਿਆਨ ਵਿੱਦਿਆ ਪ੍ਰਾਪਤ ਕਰਨੀ ਅਤੇ ਬਾਕੀ ਸਮਾਜ ਨੂੰ ਦੇਣੀ, ਉਸ ਤੋਂ ਇਹ ਪਿੱਛੇ ਹਟ ਗਏ ਸਨ। ਜਦੋਂ ਸੰਯਮਿਤ ਜੀਵਨ ਅਤੇ ਤਪਸਵੀ ਜੀਵਨ ਹੀ ਨਾ ਰਿਹਾ ਤਾਂ ਸਮਾਜ ਵਿੱਚ ਇਹਨਾਂ ਦਾ ਸਨਮਾਨ ਵੀ ਘਟਿਆ। ਇਸ ਤੋਂ ਇਲਾਵਾ ਦੋਸਤੋ ਕਸ਼ੱਤਰੀਆ ਖੱਤਰੀ ਲੋਕ, ਉਹ ਯੋਧਾ ਵਰਗ ਸਮਾਜ ਦਾ ਜੋ ਦੂਜਿਆਂ ਦੀ ਰੱਖਿਆ ਲਈ ਆਪਣੀ ਜਾਨ ਤੱਕ ਵਾਰਦਾ ਸੀ, ਉਸਨੇ ਇੱਕ ਨਵੀਂ ਸੋਚ ਅਪਣਾ ਲਈ ਸੀ ਮੁਗਲਾਂ ਦੇ ਕਾਲ ਵਿੱਚ, ਮੈਨੂੰ ਕੀ, ਬਸ ਆਪਣੀ ਰੱਖਿਆ ਕਰੋ। ਆਪਣੇ ਕਸ਼ੱਤਰੀਆ ਧਰਮ ਤੋਂ ਉਹ ਪਿੱਛੇ ਹਟ ਗਿਆ ਸੀ। ਇੰਜ ਹੀ ਵੈਸ਼ਯ ਸਮਾਜ ਜੋ ਸਭ ਦਾ ਖਿਆਲ ਰੱਖਦਾ ਸੀ, ਧਨ ਸੰਪਦਾ ਕਮਾਉਂਦਾ ਸੀ ਅਤੇ ਸਭ ਨਾਲ ਤਕਰੀਬਨ ਸਾਂਝੀ ਵੀ ਕਰਦਾ ਸੀ, ਉਹ ਲਾਲਚ ਬਸ ਬਸ ਅੰਨ੍ਹੀ ਦੌਲਤ ਇਕੱਠੀ ਕਰ ਲਓ, ਇਸੇ ਚੱਕਰ ਵਿੱਚ ਪੈ ਚੁੱਕਾ ਸੀ। ਕਸ਼ੱਤਰੀਆ ਵਰਗ ਕਿਹੜੇ ਸਮਾਜ ਦੀ ਰੱਖਿਆ ਕਰਦਾ, ਕਿਉਂਕਿ ਉਦੋਂ ਤੱਕ ਸਮਾਜਿਕ ਤਾਣਾ ਬਾਣਾ ਮੁਗਲਾਂ ਦੇ ਆਉਣ ਨਾਲ ਤਕਰੀਬਨ ਖਤਮ ਹੀ ਹੋ ਚੁੱਕਾ ਸੀ ਅਤੇ ਛਿੰਨ ਭਿੰਨ ਹੋ ਚੁੱਕਾ ਸੀ। ਦੋਸਤੋ, ਸਮਾਜ ਦਾ ਇੱਕ ਵਰਗ ਜਿਸ ਵਿੱਚ ਬਹੁਤ ਸਾਰੇ ਲੋਕ ਆ ਜਾਂਦੇ ਹਨ ਜੋ ਨਾ ਤਾਂ ਵਿਦਵਾਨ ਬਣਨਾ ਚਾਹੁੰਦੇ ਹਨ, ਨਾ ਯੋਧੇ ਬਣ ਕੇ ਆਪਣੀ ਜਾਨ ਗਵਾਉਣ ਦਾ ਰਿਸਕ ਲੈਣਾ ਚਾਹੁੰਦੇ ਸਨ ਅਤੇ ਨਾ ਹੀ ਕੋਈ ਕਲਾ ਦੇ ਧਾਰਨੀ ਸਨ ਵੈਸ਼ਯ ਸਮਾਜ ਵਾਂਗ, ਤਾਂ ਜੋ ਕਿ ਉਹ ਸੰਪੰਨ ਹੋ ਜਾਣ। ਬਸ ਇਹਨਾਂ ਦਾ ਕੀ ਕੰਮ ਹੁੰਦਾ ਸੀ? ਕਮਾਓ, ਖਾਓ ਅਤੇ ਜੀਵਨ ਜੀਓ, ਕੋਈ ਟੈਨਸ਼ਨ ਨਹੀਂ। ਇਹ ਸਮਾਜ ਹੀ ਸਭ ਤੋਂ ਵੱਧ ਪ੍ਰਭਾਵਿਤ ਹੋਣਾ ਸ਼ੁਰੂ ਹੋਇਆ। ਮੁਗਲ ਕਾਲ ਤੱਕ ਪਹੁੰਚਦੇ ਪਹੁੰਚਦੇ ਇਹਨਾਂ ਦਾ ਸ਼ੋਸ਼ਣ ਸਭ ਤੋਂ ਵੱਧ ਹੋਣਾ ਸ਼ੁਰੂ ਹੋ ਗਿਆ ਸੀ। ਮੁਗਲਾਂ ਵੇਲੇ ਤਾਂ ਇਹਨਾਂ ਦੀ ਹਾਲਤ ਇੰਨੀ ਬੁਰੀ ਹੋ ਚੁੱਕੀ ਸੀ ਕਿ ਦੋਸਤੋ ਇਹਨਾਂ ਨੂੰ ਮਨੁੱਖ ਤੱਕ ਨਹੀਂ ਸਮਝਿਆ ਜਾਂਦਾ ਸੀ। ਇੰਨੀ ਭੈੜੀ ਇਹਨਾਂ ਦੀ ਸਥਿਤੀ ਹੋ ਚੁੱਕੀ ਸੀ ਕਿ ਇਹਨਾਂ ਦਾ ਇੱਕ ਵਰਗ ਜਿਸ ਨੂੰ ਸਿਰਫ ਟੋਇਲਟ, ਜੀ ਹਾਂ, ਪੋਟੀ ਵਗੈਰਾ ਚੱਕਣ ਲਈ, ਜਿਨ੍ਹਾਂ ਵਿੱਚ ਬਾਲਮੀਕੀ ਵਰਗ ਆਉਂਦਾ ਹੈ, ਉਸ ਲਈ ਇਹਨਾਂ ਨੂੰ ਸੀਮਿਤ ਕਰ ਦਿੱਤਾ ਗਿਆ ਸੀ। ਇੱਥੋਂ ਤੱਕ ਸਾਡੇ ਸਮਾਜ ਦਾ ਬੁਰਾ ਹਾਲ ਹੋ ਚੁੱਕਾ ਸੀ। ਦੋਸਤੋ, ਇਹਨਾਂ ਦਾ ਆਪਣਾ ਸਮਾਜ ਵੀ ਸ਼ੋਸ਼ਣ ਕਰ ਰਿਹਾ ਸੀ ਅਤੇ ਬਾਹਰੋਂ ਆਏ ਧਾੜਵੀ ਉਹ ਵੀ ਇਹਨਾਂ ਦਾ ਸ਼ੋਸ਼ਣ ਕਰ ਰਹੇ ਸਨ, ਇਹਨਾਂ ਨੂੰ ਲੁੱਟ-ਪੁੱਟ ਰਹੇ ਸਨ। ਦੋਸਤੋ, ਹਰ ਕਿਸੇ ਨੂੰ ਬ੍ਰਾਹਮਣ, ਕਸ਼ੱਤਰੀਆ, ਵੈਸ਼ਯ ਜਾਂ ਸ਼ੂਦਰ ਕਿਉਂ ਹੋਣਾ ਚਾਹੀਦਾ ਹੈ? ਇਸ ਵਿਸ਼ੇ ਤੇ ਆਉਣ ਤੋਂ ਪਹਿਲਾਂ ਦੋਸਤੋ, ਸ਼ੋਸ਼ਣ ਸ਼ੋਸ਼ਣ ਹੁੰਦਾ ਕੀ ਹੈ? ਕਿੰਨੇ ਤਰ੍ਹਾਂ ਦੇ ਸ਼ੋਸ਼ਣ ਸਾਡੇ ਸਮਾਜ ਵਿੱਚ ਪ੍ਰਚਲਿਤ ਰਹੇ ਹਨ? ਸ਼ੋਸ਼ਣ ਦਾ ਸਮਾਜ ਦੇ ਉੱਪਰ ਕੀ ਅਸਰ ਪੈਂਦਾ ਹੈ? ਆਜੋ ਥੋੜ੍ਹਾ ਬਹੁਤਾ ਇਸ ਬਾਰੇ ਜਾਣ ਲੈਂਦੇ ਹਾਂ। ਦੋਸਤੋ, ਸ਼ੋਸ਼ਣ ਕੀ ਹੁੰਦਾ ਹੈ? ਤਾਂ ਦੋਸਤੋ, ਕਿਸੇ ਵਿਅਕਤੀ, ਸਮੂਹ ਜਾਂ ਕਿਸੇ ਵਸਤੂ ਦਾ ਅਣਉਚਿਤ ਜਾਂ ਸਵਾਰਥੀ ਤਰੀਕੇ ਨਾਲ ਫਾਇਦਾ ਚੁੱਕਣਾ, ਅਜਿਹਾ ਫਾਇਦਾ ਜਿਸ ਨਾਲ ਉਹਨਾਂ ਨੂੰ ਨੁਕਸਾਨ ਹੁੰਦਾ ਹੋਵੇ ਜਾਂ ਉਹਨਾਂ ਦੇ ਅਧਿਕਾਰਾਂ, ਮਨੁੱਖੀ ਅਧਿਕਾਰਾਂ ਦਾ ਹਨਨ ਹੁੰਦਾ ਹੋਵੇ। ਜੇ ਹੋਰ ਵੀ ਬਿਲਕੁਲ ਸਰਲ ਸ਼ਬਦਾਂ ਵਿੱਚ ਦੋਸਤੋ ਸਮਝਣਾ ਹੋਵੇ, ਇਸ ਦੀ ਵਿਆਖਿਆ ਕਰਨੀ ਹੋਵੇ ਤਾਂ ਦੋਸਤੋ, ਜਦੋਂ ਕੋਈ ਵਿਅਕਤੀ ਆਪਣੀ ਸ਼ਕਤੀ, ਤਾਕਤ ਉਸ ਦਾ ਗਲਤ ਇਸਤੇਮਾਲ ਕਰਕੇ ਦੂਜਿਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ ਜਾਂ ਉਹਨਾਂ ਤੋਂ ਫਾਇਦਾ ਉਠਾਉਂਦੇ ਹਨ, ਇਸ ਨੂੰ ਹੀ ਸ਼ੋਸ਼ਣ ਕਿਹਾ ਜਾਂਦਾ ਹੈ। ਦੋਸਤੋ, ਇਸ ਨੂੰ ਇੱਕ ਉਦਾਹਰਨ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਸਰਕਾਰੀ ਮਹਿਕਮਿਆਂ ਵਿੱਚ ਟ੍ਰੇਡ ਯੂਨੀਅਨਾਂ ਬਣੀਆਂ ਹੁੰਦੀਆਂ ਹਨ। ਦੋਸਤੋ, ਉਹਨਾਂ ਦੇ ਜੋ ਪ੍ਰਧਾਨ ਬਣੇ ਹੁੰਦੇ ਹਨ, ਉਹ ਆਪਣੇ ਹਿੱਸੇ ਦੀ ਡਿਊਟੀ, ਆਪਣੇ ਹਿੱਸੇ ਦਾ ਕੰਮ ਆਪਣੇ ਸਾਥੀ ਕਰਮਚਾਰੀਆਂ ਤੋਂ ਕਰਵਾ ਲੈਂਦੇ ਹਨ, ਜਦੋਂ ਕਿ ਤਨਖਾਹ ਪੂਰੀ ਦੀ ਪੂਰੀ ਉਹਨਾਂ ਦੀ ਆਪਣੀ ਜੇਬ ਵਿੱਚ ਹੀ ਜਾਂਦੀ ਹੈ। ਦੋਸਤੋ, ਇਹ ਸਭ ਇੰਜ ਕਰਦੇ ਹਨ ਕਿ ਸਰਕਾਰ ਉਹਨਾਂ ਨਾਲ ਇੰਜ ਕਰ ਦੇਵੇਗੀ, ਉਹਨਾਂ ਨੂੰ ਡਰਾ ਕੇ ਇਹ ਉਹਨਾਂ ਦਾ ਸ਼ੋਸ਼ਣ ਕਰਦੇ ਹਨ, ਪਰ ਆਪਣੇ ਆਪ ਨੂੰ ਇਹ ਪ੍ਰੈਜ਼ੈਂਟ ਕਰਦੇ ਹਨ ਕਿ ਇਹ ਉਹਨਾਂ ਦੇ ਹਿੱਤਾਂ ਦੇ ਰਾਖੇ ਹਨ। ਬਾਕੀ ਦੋਸਤੋ, ਇਹ ਸ਼ੋਸ਼ਣ ਸਰੀਰਕ ਸ਼ੋਸ਼ਣ ਵੀ ਹੁੰਦਾ ਹੈ, ਫਿਜ਼ੀਕਲ ਅਬਿਊਜ਼ਮੈਂਟ। ਇਹ ਸਾਡੇ ਸਮਾਜ ਵਿੱਚ ਬਹੁਤ ਹੁੰਦਾ ਹੈ। ਸਰੀਰਕ ਸ਼ੋਸ਼ਣ ਵਿੱਚ ਕਿਸੇ ਨੂੰ ਸਰੀਰਕ ਸੱਟ ਮਾਰਨਾ, ਮਾਰਨਾ, ਕੁੱਟਣਾ, ਈਵਨ ਦੋਸਤੋ ਧੱਕਾ ਤੱਕ ਦੇਣਾ ਵੀ ਸ਼ੋਸ਼ਣ ਦੀ ਸ਼੍ਰੇਣੀ ਵਿੱਚ ਕਾਨੂੰਨ ਮੁਤਾਬਕ ਮੰਨਿਆ ਗਿਆ ਹੈ। ਕਿਸੇ ਵੀ ਤਰ੍ਹਾਂ ਨਾਲ ਸਰੀਰਕ ਰੂਪ ਵਿੱਚ ਨੁਕਸਾਨ ਪਹੁੰਚਾਉਣਾ ਦੋਸਤੋ ਸ਼ੋਸ਼ਣ ਹੀ ਹੁੰਦਾ ਹੈ। ਇਸ ਦਾ ਸ਼ਿਕਾਰ ਜ਼ਿਆਦਾਤਰ ਬੱਚੇ, ਮਹਿਲਾਵਾਂ, ਸਮਾਜ ਦਾ ਆਰਥਿਕ ਰੂਪ ਵਿੱਚ ਕਮਜ਼ੋਰ ਤਬਕਾ ਇਸ ਦਾ ਸ਼ਿਕਾਰ ਹੁੰਦਾ ਹੈ। ਬਾਕੀ ਦੋਸਤੋ, ਇਸ ਤੋਂ ਇਲਾਵਾ ਮਾਨਸਿਕ ਅਤੇ ਭਾਵਨਾਤਮਕ ਸ਼ੋਸ਼ਣ ਵੀ ਬਹੁਤ ਹੁੰਦਾ ਹੈ ਸਾਡੇ ਸਮਾਜ ਵਿੱਚ, ਮੈਂਟਲ ਅਤੇ ਇਮੋਸ਼ਨਲ ਅਬਿਊਜ਼ਮੈਂਟ। ਦੋਸਤੋ, ਇਹ ਗੁੱਝੀ ਗੱਲ ਹੈ ਪਰ ਹੈ ਖਤਰਨਾਕ। ਮਾਨਸਿਕ ਪ੍ਰਤਾੜਨਾ, ਜਿਵੇਂ ਕਿਸੇ ਨੂੰ ਲਗਾਤਾਰ ਅਪਮਾਨਿਤ ਕਰਦੇ ਰਹਿਣਾ, ਭਾਵੇਂ ਉਹ ਘਰ ਵਿੱਚ ਪਤੀ ਪਤਨੀ ਹੋਣ ਜਾਂ ਆਫਿਸ ਵਗੈਰਾ ਵਿੱਚ ਬੋਸ। ਬੋਸ ਕਈ ਥਾਵਾਂ ਦੇ ਉੱਪਰ ਕੀ ਕਰਦੇ ਹਨ, ਆਪਣੇ ਅਧੀਨ ਕੰਮ ਕਰਨ ਵਾਲੇ ਕਰਮਚਾਰੀ ਉਹਨਾਂ ਦਾ ਸ਼ੋਸ਼ਣ ਕਰਦੇ ਹਨ, ਜਿਵੇਂ ਉਹਨਾਂ ਨੂੰ ਲਗਾਤਾਰ ਅਪਮਾਨਿਤ ਕਰਨਾ, ਧਮਕਾਉਣਾ, ਡਰਾਉਣਾ, ਨੀਵਾਂ ਵਿਖਾਉਣਾ, ਡੀਗ੍ਰੇਡ ਕਰਨਾ, ਉਹਨਾਂ ਦੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਣੀ। ਇਹ ਤੁਸੀਂ ਸਮਾਜ ਵਿੱਚ ਆਮ ਵੇਖਦੇ ਹੀ ਹੋਵੋਗੇ। ਦੋਸਤੋ, ਇਹ ਸ਼ੋਸ਼ਣ ਹੀ ਹੁੰਦਾ ਹੈ। ਦੋਸਤੋ, ਇਹ ਸ਼ੋਸ਼ਣ ਪ੍ਰਭਾਵਿਤ ਵਿਅਕਤੀ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਰੋਗੀ ਕਰ ਸਕਦਾ ਹੈ, ਪਰ ਸ਼ੋਸ਼ਣ ਕਰਨ ਵਾਲਾ ਆਪਣੀ ਹਉਮੈ ਪੁਗਾਉਣ ਵਿੱਚ ਹੀ ਲੱਗਾ ਹੁੰਦਾ ਹੈ, ਕਿਉਂਕਿ ਇੱਕ ਉਹ ਵੱਡੇ ਆਫੀਸਰ ਦੇ ਰੈਂਕ ਉੱਪਰ ਬੈਠਿਆ ਹੁੰਦਾ ਹੈ। ਦੋਸਤੋ, ਇੱਕ ਹੋਰ ਭਿਆਨਕ ਬਿਮਾਰੀ ਸ਼ੋਸ਼ਣ ਦੀ ਸਮਾਜ ਵਿੱਚ ਹੈ ਦੋਸਤੋ, ਉਹ ਹੈ ਯੌਨ ਸ਼ੋਸ਼ਣ, ਸੈਕਸ਼ੂਅਲ ਅਬਿਊਜ਼ਮੈਂਟ। ਦੋਸਤੋ, ਕਿਸੇ ਦੀ ਵੀ ਸਹਿਮਤੀ ਤੋਂ ਬਿਨਾਂ ਯੌਨ ਸੰਬੰਧ ਇਹ ਸੈਕਸ਼ੂਅਲ ਅਬਿਊਜ਼ ਹੀ ਹੁੰਦਾ ਹੈ। ਖਾਸ ਕਰਕੇ ਬੱਚਿਆਂ ਨਾਲ ਇਹ ਬਹੁਤ ਗੰਭੀਰ ਅਪਰਾਧ ਮੰਨਿਆ ਗਿਆ ਹੈ, ਪਰ ਦੋਸਤੋ ਸਮਾਜ ਵਿੱਚ ਇਹ ਵੀ ਹੁੰਦਾ ਹੈ। ਦੋਸਤੋ, ਇਹ ਬੱਚਿਆਂ ਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਬਹੁਤ ਹੀ ਨੁਕਸਾਨ ਪਹੁੰਚਾਉਂਦਾ ਹੈ। ਜਿਸ ਬੱਚੇ ਨਾਲ ਇਹ ਸਭ ਕੁਝ ਹੋਇਆ ਹੁੰਦਾ ਹੈ, ਉਸ ਲਈ ਇਸ ਤੋਂ ਬਾਹਰ ਆਉਣਾ ਬੜਾ ਹੀ ਮੁਸ਼ਕਿਲ ਕੰਮ ਹੁੰਦਾ ਹੈ। ਇਹ ਸਾਰੀ ਉਮਰ ਉਸ ਨੂੰ ਪਰੇਸ਼ਾਨ ਕਰਦਾ ਹੈ। ਦੋਸਤੋ, ਮਦਰਸਿਆਂ ਵਿੱਚ ਮੌਲਵੀਆਂ ਦੁਆਰਾ ਚਾਈਲਡ ਅਬਿਊਜ਼ਮੈਂਟ, ਇਸ ਦੀਆਂ ਘਟਨਾਵਾਂ ਪਹਿਲਾਂ ਪਾਕਿਸਤਾਨ ਤੋਂ ਬਹੁਤ ਆਉਂਦੀਆਂ ਹੁੰਦੀਆਂ ਸਨ, ਪਰ ਹੁਣ ਤਾਂ ਭਾਰਤ ਵਿੱਚ ਵੀ ਇਹ ਬੱਚਿਆਂ ਦਾ ਅਬਿਊਜ਼ ਬਹੁਤ ਆਮ ਗੱਲ ਹੋ ਗਈ ਹੈ। ਸ਼ੋਸ਼ਣ ਦਾ ਦੋਸਤੋ ਇੱਕ ਵੱਖਰਾ ਰੂਪ ਹੈ ਸਮਾਜਿਕ ਸ਼ੋਸ਼ਣ, ਸੋਸ਼ਲ ਐਕਸਪਲੋਇਟੇਸ਼ਨ, ਜੋ ਸਾਡੇ ਸਮਾਜ ਦੀ ਸਮੱਸਿਆ ਰਿਹਾ ਹੈ। ਕਿਸੇ ਵਿਅਕਤੀ ਜਾਂ ਸਮੂਹ ਦਾ ਉਸਦੇ ਸਮਾਜਿਕ, ਜਾਤੀਗਤ ਜਾਂ ਧਰਮ ਕਰਕੇ ਭੇਦਭਾਵ ਕਰਨਾ, ਉਹਨਾਂ ਨੂੰ ਅਪਮਾਨਿਤ ਜਾਂ ਅਲੱਗ-ਥਲੱਗ ਕਰਨਾ ਜਾਂ ਉਹਨਾਂ ਨੂੰ ਕਾਨੂੰਨ ਦੇ ਦਿੱਤੇ ਸਮਾਜਿਕ ਅਧਿਕਾਰਾਂ ਤੋਂ ਉਹਨਾਂ ਤੋਂ ਮਹਿਰੂਮ ਰੱਖਣਾ, ਇਹ ਸੋਸ਼ਲ ਐਕਸਪਲੋਇਟੇਸ਼ਨ ਹੁੰਦਾ ਹੈ। ਦੋਸਤੋ, ਸ਼ਹਿਰਾਂ ਵਿੱਚ ਦੋਸਤੋ ਇਹ ਥੋੜ੍ਹਾ ਘੱਟ ਹੈ, ਪਰ ਪਿੰਡਾਂ ਵਿੱਚ ਥੋੜ੍ਹਾ ਬਹੁਤ ਇਹ ਅੱਜ ਵੀ ਵੇਖਣ ਨੂੰ ਮਿਲਦਾ ਹੈ। ਬਾਬੇ ਨਾਨਕ ਨੇ ਇਸੇ ਸ਼ੋਸ਼ਣ ਦੇ ਖਿਲਾਫ ਹੀ ਵੱਡੀ ਜਾਗ੍ਰਿਤੀ ਲਿਆਂਦੀ ਸੀ, ਖਾਸ ਕਰਕੇ ਜਾਤਾਂ ਦੀ ਊਚ ਨੀਚ ਕਰਕੇ। ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਫਲਸਫਾ ਦਿੱਤਾ, ਨਾਨਕ ਉੱਤਮ ਨੀਚ ਨਾ ਕੋਈ। ਉਹਨਾਂ ਨੇ ਸਮਾਜ ਵਿੱਚ ਇਹ ਸਭ ਕੁਝ ਪ੍ਰਚਾਰਿਤ ਅਤੇ ਪ੍ਰਸਾਰਿਤ ਕੀਤਾ ਅਤੇ ਸਾਨੂੰ ਸੁਮੱਤ ਬਖਸ਼ੀ। ਦੋਸਤੋ, ਇਹ ਸ਼ੋਸ਼ਣ ਸਮਾਜਿਕ ਅਤੇ ਨਿੱਜੀ ਤੌਰ ਤੇ ਬਹੁਤ ਹੀ ਬੁਰਾ ਪ੍ਰਭਾਵ ਪਾਉਂਦਾ ਹੈ। ਵਿਅਕਤੀ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਹਨ।
ਸਮਾਜ ਬਾਕੀ ਸਮਾਜ ਤੋਂ ਅਲੱਗ ਥਲੱਗ ਹੋ ਜਾਂਦੇ ਹਨ, ਆਪਣਿਆਂ ਪ੍ਰਤੀ ਹੀ ਨਫ਼ਰਤ ਰੱਖਣ ਲੱਗ ਪੈਂਦੇ ਹਨ ਸਾਡੇ ਆਪਣੇ ਹੀ ਲੋਕ। ਇਸ ਸ਼ੋਸ਼ਣ ਨਾਲ ਦੋਸਤੋ ਨਿੱਜੀ ਤੌਰ ਤੇ, ਸਮਾਜਿਕ ਤੌਰ ਤੇ ਅਤੇ ਕਾਨੂੰਨੀ ਤੌਰ ਤੇ ਸਾਰੇ ਕਦਮ ਚੁੱਕਦੇ ਹੋਏ ਨਿਪਟਿਆ ਜਾ ਸਕਦਾ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਬੁਰਾਈ ਨੂੰ ਰੋਕਣ ਜਾਂ ਖਤਮ ਕਰਨ ਲਈ ਕੰਮ ਕਰਨਾ ਚਾਹੀਦਾ ਹੈ। ਪਰ ਤੁਸੀਂ ਸੋਚੋਗੇ ਉਹ ਕਿਵੇਂ? ਦੋਸਤੋ, ਹੁਣ ਅਸਲੀ ਵਿਸ਼ਾ, ਸਾਨੂੰ ਹਰ ਵਿਅਕਤੀ ਨੂੰ ਆਪਣੇ ਆਪ ਵਿੱਚ ਬ੍ਰਾਹਮਣ, ਕਸ਼ੱਤਰੀਆ, ਵੈਸ਼ਿਆ ਜਾਂ ਸ਼ੂਦਰ ਇਹ ਜ਼ਰੂਰ ਬਣਨਾ ਚਾਹੀਦਾ ਹੈ। ਚਾਹੇ ਉਹ ਦਲਿਤ ਹੋਵੇ ਜਾਂ ਸਮਾਜ ਦੇ ਕਿਸੇ ਹੋਰ ਵਰਗ ਦੇ ਨਾਲ ਉਸਦਾ ਸੰਬੰਧ ਹੋਵੇ, ਉਸ ਨੂੰ ਬ੍ਰਾਹਮਣ ਬਣਨਾ ਹੀ ਚਾਹੀਦਾ ਹੈ। ਪੂਰਾ ਨਹੀਂ ਤਾਂ ਥੋੜ੍ਹਾ ਬਹੁਤਾ ਬਣਨਾ ਹੀ ਚਾਹੀਦਾ ਹੈ। ਬ੍ਰਾਹਮਣ ਮਤਲਬ ਗਿਆਨ ਦਾ ਪ੍ਰਤੀਕ। ਗਿਆਨ ਅੱਜ ਪੜ੍ਹਾਈ ਅਤੇ ਧਾਰਮਿਕ ਪੁਸਤਕਾਂ ਦਾ ਅਧਿਐਨ, ਇਸ ਨੂੰ ਹੀ ਗਿਆਨ ਕਿਹਾ ਜਾ ਸਕਦਾ ਹੈ। ਹਰ ਵਿਅਕਤੀ ਲਈ ਥੋੜ੍ਹੀ ਬਹੁਤ ਸਿੱਖਿਆ, ਐਜੂਕੇਸ਼ਨ ਉਹ ਜ਼ਰੂਰੀ ਹੈ। ਤਪਸਵੀ ਜੀਵਨ, ਸੰਯਮਿਤ ਜੀਵਨ ਹਰ ਕਿਸੇ ਨੂੰ ਫਾਇਦਾ ਹੀ ਪਹੁੰਚਾਉਂਦਾ ਹੈ, ਸਨਮਾਨ ਹੀ ਦਿਵਾਉਂਦਾ ਹੈ ਸਮਾਜ ਵਿੱਚ। ਸੋ ਦੋਸਤੋ, ਹਰ ਵਿਅਕਤੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਜੀਵਨ ਵਿੱਚ ਇਹ ਬ੍ਰਾਹਮਣਵਾਦ, ਜੀ ਹਾਂ, ਬ੍ਰਾਹਮਣ ਹੋਣ ਦਾ ਗੁਣ ਧਾਰਨ ਕਰੇ। ਭਾਰਤ ਦੀ ਅੱਜ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਇੱਕ ਆਦੀਵਾਸੀ ਮਹਿਲਾ ਅੱਜ ਭਾਰਤ ਦੀ ਸਭ ਤੋਂ ਵੱਧ ਸਨਮਾਨਿਤ ਟੋਪ ਸ਼ਖਸੀਅਤਾਂ ਵਿੱਚੋਂ ਇੱਕ ਹੈ। ਇਹਨਾਂ ਤੋਂ ਪਹਿਲਾਂ ਦੋਸਤੋ ਭਾਰਤ ਦੇ ਰਾਸ਼ਟਰਪਤੀ ਹੁੰਦੇ ਸਨ ਰਾਮਨਾਥ ਕੋਵਿੰਦ। ਉਹ ਕਿੰਨੇ ਹਰਮਨ ਪਿਆਰੇ ਅਤੇ ਸਤਿਕਾਰਯੋਗ ਸਨ, ਸਭ ਨੂੰ ਪਤਾ ਹੈ। ਇੱਕ ਦਲਿਤ ਪਰਿਵਾਰ ਵਿੱਚ, ਯੂਪੀ ਦੇ ਦਲਿਤ ਪਰਿਵਾਰ ਵਿੱਚ ਜਨਮੇ ਹੋਏ, ਹਰ ਤਰ੍ਹਾਂ ਦੇ ਹਾਲਾਤਾਂ ਵਿੱਚ, ਬੁਰੇ ਅਤੇ ਤਕਲੀਫ ਦੇ ਹਾਲਾਤਾਂ ਵਿੱਚ ਵੀ ਉਹਨਾਂ ਨੇ ਪੜ੍ਹਾਈ ਨਾ ਛੱਡੀ। ਉਹ ਪੜ੍ਹਦੇ ਰਹੇ, ਫਿਰ ਵਕੀਲ ਬਣੇ, ਜੱਜ ਬਣੇ ਅਤੇ ਫਿਰ ਰਾਸ਼ਟਰਪਤੀ ਦੇ ਅਹੁਦੇ ਤੱਕ ਵੀ ਜਾ ਪਹੁੰਚੇ। ਸੋ ਦੋਸਤੋ, ਅੱਜ ਦੇ ਦੌਰ ਵਿੱਚ ਹਰ ਕਿਸੇ ਅੰਦਰ ਥੋੜ੍ਹਾ ਬਹੁਤ ਬ੍ਰਾਹਮਣ ਹੋਣਾ ਹੀ ਚਾਹੀਦਾ ਹੈ। ਅੱਜ ਕੌਣ ਪੜ੍ਹਨ ਤੋਂ ਰੋਕਦਾ ਹੈ? ਨੌਕਰੀ ਨਾ ਸਹੀ, ਪਰ ਇਹ ਪੜ੍ਹਾਈ ਆਮ ਜ਼ਿੰਦਗੀ ਵਿੱਚ ਬਹੁਤ ਕੰਮ ਆਉਂਦੀ ਹੈ। ਚੰਗੇ ਮਾੜੇ ਦੀ ਪਛਾਣ ਬਹੁਤ ਕੁਝ ਡਿਵੈਲਪ ਕਰਦੀ ਹੈ ਐਜੂਕੇਸ਼ਨ, ਸਿੱਖਿਆ। ਬਾਕੀ ਮਨੁੱਖ ਨੂੰ ਜੀਵਨ ਵਿੱਚ ਥੋੜ੍ਹੇ ਬ੍ਰਾਹਮਣ ਹੋਣ ਦੇ ਨਾਲ ਨਾਲ ਕਸ਼ੱਤਰੀਆ ਵੀ ਹੋਣਾ ਹੀ ਚਾਹੀਦਾ ਹੈ। ਚੰਗੀ ਸਿਹਤ, ਤਕੜਾ ਸਰੀਰ ਵੈਸੇ ਵੀ ਕੰਫੀਡੈਂਸ ਵਿੱਚ ਵਾਧਾ ਕਰਦਾ ਹੈ ਮਨੁੱਖ ਦੇ। ਡਰਨਾ ਕਿਉਂ, ਕਸ਼ੱਤਰੀਆ ਬਣੀਏ, ਘੱਟੋ ਘੱਟ ਆਪਣੇ ਅਤੇ ਆਪਣੇ ਪਰਿਵਾਰ ਦੀ ਰੱਖਿਆ ਕਰਨ ਦੇ ਸਮਰੱਥ ਤਾਂ ਅਸੀਂ ਬਣ ਹੀ ਜਾਈਏ। ਕਸ਼ੱਤਰੀਆ ਮਤਲਬ ਰੱਖਿਅਕ, ਗੁੰਡੇ ਨਹੀਂ, ਇਹ ਗੱਲ ਯਾਦ ਰੱਖਿਓ ਆਪਣੇ ਜੀਵਨ ਵਿੱਚ। ਸੋ ਦੋਸਤੋ, ਹਰ ਇੱਕ ਵਿਅਕਤੀ ਦੇ ਅੰਦਰ ਕਸ਼ੱਤਰੀਆ ਭਾਵ ਹੋਣਾ ਹੀ ਚਾਹੀਦਾ ਹੈ। ਬਾਕੀ ਵੈਸ਼ਯ, ਕਿੱਤਾ, ਕੰਮਕਾਜ, ਇਹ ਬੁੱਧੀ ਵਿਕਸਿਤ ਹੋਣੀ ਹੀ ਚਾਹੀਦੀ ਹੈ। ਜੀਵਨ ਵਿੱਚ ਗੁਜ਼ਾਰਾ ਕਿਵੇਂ ਕਰਨਾ ਹੈ, ਇਹ ਸਭ ਨੂੰ ਪਤਾ ਹੀ ਹੋਣਾ ਚਾਹੀਦਾ ਹੈ। ਕੋਈ ਦੁਕਾਨ ਧੰਦਾ ਜਾਂ ਨੌਕਰੀ, ਟੈਕਨੀਕਲ ਕੋਰਸਸ, ਡਿਗਰੀ ਆਦਿ ਇਹ ਮਦਦਗਾਰ ਹੁੰਦੇ ਹਨ। ਇਹਨਾਂ ਨੂੰ ਪੜ੍ਹ ਕੇ ਤੁਹਾਨੂੰ ਆਪਣੇ ਕਿੱਤੇ ਵਿੱਚ ਕਿਸੇ ਨਾ ਕਿੱਤੇ ਵਿੱਚ ਕਾਮਯਾਬ ਹੋਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੋਸਤੋ, ਜੇ ਤੁਹਾਡੇ ਅੰਦਰ ਵੈਸ਼ਯ ਵਰਗ ਦਾ ਇਹ ਭਾਵ ਵਿਕਸਿਤ ਹੈ ਤਾਂ ਤੁਸੀਂ ਸਮਾਜ ਵਿੱਚ ਇੱਕ ਵਧੀਆ ਪੈਸਾ ਕਮਾ ਸਕਦੇ ਹੋ ਤੇ ਵਧੀਆ ਇੱਜ਼ਤ ਵੀ ਪ੍ਰਾਪਤ ਕਰ ਸਕਦੇ ਹੋ। ਬਾਕੀ ਦੋਸਤੋ, ਚੌਥਾ ਵਰਨ ਸ਼ੂਦਰ। ਦੋਸਤੋ, ਹਰ ਵਿਅਕਤੀ ਜਨਮ ਤੋਂ ਸ਼ੂਦਰ ਹੀ ਹੁੰਦਾ ਹੈ। ਮਾਂ-ਬਾਪ ਦੇ ਸੰਸਕਾਰ, ਸਿੱਖਿਆ, ਗਿਆਨ ਹੀ ਤਾਂ ਉਸ ਨੂੰ ਬ੍ਰਾਹਮਣ ਬਣਾਉਂਦੀ ਹੈ। ਜਦੋਂ ਕਮਾਈ ਦੀ ਉਮਰ ਨੌਜਵਾਨੀ ਹੁੰਦੀ ਹੈ ਤਾਂ ਉਹ ਵੈਸ਼ਯ ਬਣ ਜਾਂਦਾ ਹੈ, ਇਹ ਭਾਵ ਉਸ ਉੱਪਰ ਹਾਵੀ ਹੁੰਦਾ ਹੈ।
ਸ਼ੂਦਰ ਦੋਸਤੋ ਅੱਜ ਉਸ ਨੂੰ ਹੀ ਕਿਹਾ ਜਾ ਸਕਦਾ ਹੈ ਜਿਸ ਕੋਲ ਕਮਾਈ ਕਰਨ ਦੀ ਕੋਈ ਵੀ ਕਲਾ ਨਹੀਂ ਹੈ, ਬਸ ਮਜ਼ਦੂਰੀ, ਕੋਈ ਗਿਆਨ ਨਹੀਂ, ਜੋ ਕਿਸੇ ਹੋਰ ਨੇ ਕਿਹਾ ਬਿਨਾਂ ਸੋਚੇ ਸਮਝੇ ਪਰਖੇ ਉਹ ਮੰਨ ਲੈਣਾ ਅਤੇ ਉਹੀ ਕੰਮ ਕਰਨਾ, ਇਹੀ ਸ਼ੂਦਰਪੁਣਾ ਹੁੰਦਾ ਹੈ ਦੋਸਤੋ। ਦੋਸਤੋ ਜੋ ਕਮਾ ਕੇ ਨਹੀਂ ਖਾ ਸਕਦਾ, ਲੁੱਟਾਂ ਖੋਹਾਂ ਕਰਦਾ ਹੈ ਜਾਂ ਮੰਗ ਕੇ ਖਾਂਦਾ ਹੈ, ਅੱਜ ਦੇ ਸਮੇਂ ਵਿੱਚ ਉਹੀ ਸ਼ੂਦਰ ਹੈ ਦੋਸਤੋ, ਨਾ ਕਿ ਕਿਸੇ ਜਾਤ ਕਰਕੇ। ਸੋ ਦੋਸਤੋ ਜਦੋਂ ਸਾਡੀ ਇਹ ਪੋਜ਼ੀਟਿਵ ਸੋਚ ਹਾਵੀ ਹੋ ਜਾਵੇਗੀ ਸਾਡੇ ਸਮਾਜ ਵਿੱਚ, ਸਾਡੇ ਆਪਣੇ ਵਿੱਚ, ਸਾਡੀ ਆਪਣੀ ਪਰਸਨੈਲਿਟੀ ਵਿੱਚ, ਤਾਂ ਫਿਰ ਦੋਸਤੋ ਸਾਡੇ ਸਮਾਜ ਵਿੱਚੋਂ ਇਹ ਸ਼ੋਸ਼ਣ ਆਪਣੇ ਆਪ ਹੀ ਖਤਮ ਹੋ ਜਾਵੇਗਾ। ਅੰਗਰੇਜ਼ਾਂ ਦਾ ਫੈਲਾਇਆ ਹੋਇਆ ਜਾਤੀਵਾਦੀ ਸ਼ੋਸ਼ਣ ਦੋਸਤੋ ਇਹ ਬਹੁਤ ਹੱਦ ਤੱਕ ਖਤਮ ਹੋ ਚੁੱਕਾ ਹੈ, ਪਰ ਸਾਡੇ ਪੋਲੀਟੀਸ਼ੀਅਨ ਸਾਨੂੰ ਇੱਕ ਦੂਜੇ ਨਾਲ ਲੜਾਉਣ ਲਈ ਇਸ ਨੂੰ ਜਿਉਂਦਾ ਰੱਖਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਨ। ਪੋਲੀਟੀਸ਼ੀਅਨ ਜਿਉਂਦੇ ਵੀ ਕਿਉਂ ਨਾ ਰੱਖਣ ਦੋਸਤੋ, ਕਿਉਂਕਿ ਇਸ ਨਾਲ ਇਹਨਾਂ ਦਾ ਫਾਇਦਾ ਹੁੰਦਾ ਹੈ, ਉਹਨਾਂ ਦੀ ਰਾਜਨੀਤੀ ਚੱਲਦੀ ਹੈ। ਮਾਇਆਵਤੀ, ਉਸਦੇ ਭੈਣ ਭਰਾ, ਭਤੀਜੇ ਬਿਨਾਂ ਕਿਸੇ ਬਿਜ਼ਨਸ ਦੇ ਕਰੋੜਾਂ ਅਰਬਾਂ ਨਹੀਂ ਦੋਸਤੋ ਅੱਜ ਖਰਬਾਂ ਦੇ ਮਾਲਕ ਬਣ ਚੁੱਕੇ ਹਨ। ਲਾਲੂ ਪ੍ਰਸਾਦ ਯਾਦਵ ਦਾ ਅੱਠਵੀਂ ਫੇਲ ਪੁੱਤਰ ਤੇਜਸਵੀ ਯਾਦਵ, ਉਹ ਕਾਸਟ ਪੋਲੀਟਿਕਸ ਦੇ ਸਿਰ ਦੇ ਉੱਪਰ ਹੀ ਬਿਹਾਰ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਵੇਖ ਰਿਹਾ ਹੈ। ਅੱਜ ਸਾਰੀ ਉਮਰ ਰਾਜਿਆਂ ਵਰਗੀ ਜ਼ਿੰਦਗੀ ਬਤੀਤ ਕੀਤੀ ਹੈ ਤੇਜਸਵੀ ਯਾਦਵ ਨੇ, ਕਿਸ ਦੇ ਸਿਰ ਉੱਪਰ? ਪਿਓ ਦੇ ਭ੍ਰਸ਼ਟਾਚਾਰ ਦੇ ਪੈਸੇ ਦੇ ਸਿਰ ਉੱਪਰ। ਸੋ ਦੋਸਤੋ ਰਾਜਨੀਤਿਕ ਲੋਕ ਤਾਂ ਇਹ ਗੰਦਗੀ ਸਮਾਜ ਵਿੱਚ ਫੈਲਾਉਣਗੇ ਹੀ, ਪਰ ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਦੋਸਤੋ ਨਿੱਜੀ ਸੰਬੰਧਾਂ ਵਿੱਚ ਕਿਸੇ ਪ੍ਰਤੀ ਕਾਸਟ ਕਰਕੇ ਕੋਈ ਵੀ ਘ੍ਰਿਣਾ, ਕਿਸੇ ਪ੍ਰਤੀ ਹੇਟ ਦਾ ਭਾਵ ਨਾ ਰੱਖੋ। ਉਸ ਦੀ ਜਾਤ ਨਹੀਂ, ਉਸ ਦਾ ਵਿਵਹਾਰ ਵੇਖੋ, ਫਿਰ ਹੀ ਗੁਰੂ ਨਾਨਕ ਦੇਵ ਜੀ ਦਾ ਇਹ ਸੁਪਨਾ ਸੱਚ ਹੋਵੇਗਾ। Being a Sikh, being a Punjabi, Guru Nanak Dev ji ਦਾ ਇਹ ਸੁਪਨਾ ਪੂਰਾ ਕਰਨਾ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਦੋਸਤੋ ਜੇ ਕਿਸੇ ਸਮੇਂ ਵਿੱਚ ਭਾਰਤ ਵਿੱਚ ਬਾਲਮੀਕੀ ਜੀ ਦੇ ਆਸ਼ਰਮ ਵਿੱਚ ਭਗਵਾਨ ਰਾਮ ਦੇ ਬੱਚੇ ਪਲ ਸਕਦੇ ਸਨ, ਪੜ੍ਹ ਸਕਦੇ ਸਨ, ਤਾਂ ਦੋਸਤੋ ਅੱਜ ਇਹ ਕਿਉਂ ਨਹੀਂ ਪੋਸੀਬਲ ਹੈ? ਬਸ ਲੋੜ ਹੈ ਜਨ ਜਾਗ੍ਰਿਤੀ ਦੀ। ਉਹ ਕੰਮ ਦੋਸਤੋ ਆਪਾਂ ਇਮਾਨਦਾਰੀ ਨਾਲ, ਹੌਸਲੇ ਨਾਲ ਕਰਦੇ ਰਹਾਂਗੇ। ਅੰਤ ਵਿੱਚ ਦੋਸਤੋ ਇਹ ਵਿਸ਼ਾ ਤੁਹਾਨੂੰ ਥੋੜ੍ਹਾ ਉਬਾਊ ਲੱਗ ਸਕਦਾ ਹੈ, ਪਰ ਹੈ ਤਾਂ ਦੋਸਤੋ ਇੱਕ ਇਹ ਅਹਿਮ ਵਿਸ਼ਾ, ਇਸ ਲਈ ਇਸ ਨੂੰ ਛੂਹਣਾ ਬਹੁਤ ਜ਼ਰੂਰੀ ਸੀ। ਦੋਸਤੋ ਜੇ ਵੀਡੀਓ ਥੋੜ੍ਹੀ ਬਹੁਤੀ ਵੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।